ਮੈਂ ਕਿਹਾ ਸੁਣਦੇ ਹੋ?
ਆਹੋ ਆਹੋ, ਸੁਣਦਾ ਮੈਨੂੰ, ਕੰਨਾਂ ਤੋਂ ਬੋਲਾ ਨਹੀਂ ਹੈਗਾ, ਸਾਰਾ ਕੁਝ ਸੁਣਦਾਗਾ।
ਅੱਜ ਸਾਰੇ ਘਰ ਦਾ ਖਾਣਾ ਤੂੰ ਬਣਾ, ਅੱਜ ਮੇਰੀ ਸਿਹਤ ਠੀਕ ਨਹੀਂ ਹੈਗੀ। ਮੈਂ ਤੈਨੂੰ ਦੋ ਸੌ ਰੁਪਏ ਦਊਂਗੀ ਜੇ ਤੂੰ ਅੱਜ ਸਾਰੇ ਘਰ ਦਾ ਖਾਣਾ ਬਣਾਵੇਂਗਾ।
ਉਹ ਮੈਥੋਂ ਨਹੀਂ ਬਣਦਾ ਯਾਰ ਘਰ ਦਾ ਖਾਣਾ ਖੂਣਾ, ਆਪਦਾ ਆਪ ਹੀ ਬਣਾ ਲੈ। ਅੱਛਾ ਅੱਛਾ, ਅੱਜ ਪੈਸਿਆਂ ਦਾ ਲਾਲਚ ਦਿੰਨੀ ਆ ਦੋ ਸੌ ਰੁਪਏ ਦਾ। ਮੈਨੂੰ ਲੋੜ ਨਹੀਂ ਦੋ ਸੌ ਰੁਪਏ ਦੀ, ਤੂੰ ਖਾਣਾ ਆਪ ਬਣਾ, ਮੈਂ ਤੈਨੂੰ ਚਾਰ ਸੌ ਰੁਪਏ ਦੇਵਾਂਗਾ।
ਨਹੀਂ ਨਹੀਂ, ਮੈਂ ਤੈਨੂੰ ਪੰਜ ਸੌ ਦਊਂ, ਤੂੰ ਖਾਣਾ ਬਣਾ।
ਮਿੱਤਰਾ ਅੱਜ ਨਜ਼ਾਰਾ ਆ ਜਾਊਗਾ, ਆਪਾਂ ਇਹਨੂੰ ਹਜ਼ਾਰ ਰੁਪਿਆ ਕਹਿੰਦੇ ਆਂਗੇ ਤੇ ਆਪਾਂ ਨੂੰ ਇਹ ਦੋ ਹਜ਼ਾਰ ਰੁਪਿਆ ਦੇਊਗੀ, ਪੈਗ ਪੁੱਗ ਨਜ਼ਾਰੇ ਲਾ ਲਾਵਾਂਗੇ। ਚੱਲ ਠੀਕ ਹੈ।
Yeah, boy.
ਉਹ ਤੂੰ ਛੱਡ ਪਰੇ ਯਾਰ ਸਾਰਾ ਕੁਛ, ਤੂੰ ਆਹ ਚੱਕ ਹਜ਼ਾਰ ਰੁਪਿਆ, ਪਰ ਖਾਣਾ ਅੱਜ ਤੂੰ ਬਣਾਏਂਗੀ। ਆਹ ਲੈ ਹਜ਼ਾਰ, ਪਰ ਖਾਣਾ ਤੂੰ ਬਣਾਏਂਗੀ। ਲੈ ਲੈ ਫਿਰ ਚੰਗਾ, ਹੁਣ ਤੂੰ ਦੋ ਹਜ਼ਾਰ ਰੁਪਿਆ ਦਾ ਕਹਿ ਲੈ, ਮੈਨੂੰ ਦੋ ਹਜ਼ਾਰ ਰੁਪਿਆ ਦੇ, ਮੈਂ ਬਣਾਉਂਗਾ ਖਾਣਾ।
ਹੂੰ, ਚੱਲ ਵੇ ਭਰਾ, ਹੁਣ ਮੈਨੂੰ ਹਜ਼ਾਰ ਰੁਪਏ ਮਿਲ ਗਿਆ, ਮੈਂ ਆਪੇ ਖਾਣਾ ਬਣਾਉਂਗੀ।
ਲੈ ਮਾਤਾ, ਤੇਰੇ ਕਹੇ ਮੁਤਾਬਕ ਸਾਰਾ ਗਰਮ ਗਰਮ ਖਾਣਾ ਤਿਆਰ ਹੈਗਾ। ਲੈ ਹੁਣ ਮੇਰੀ ਫੀਸ ਦੇ ਸੌ ਰੁਪਇਆ।
ਆ ਲੈ ਪੁੱਤ, ਸੌ ਨਹੀਂ, ਤੈਨੂੰ ਦੋ ਸੌ ਦਿੰਨੀ ਆ।
ਕਿਆ ਬਾਪੂ ਮੰਨਦਾ, ਤੂੰ ਤਾਂ ਪਤੰਦਰਾ ਸੌ ਵੀ ਨਹੀਂ ਦਿੰਦਾ, ਇੱਧਰ ਦੋ ਸੌ ਮਿਲ ਗਿਆ। ਐ ਲਾਈ ਦੇ ਨੇ ਸਕੀਮਾਂ, ਕਰਾਂਗੇ ਅੱਜ ਪਾਰਟੀ।
ਆਹੋ ਆਹੋ, ਤੁਹਾਡਾ ਕੀ ਜ਼ੋਰ ਲੱਗਣਾ, ਮਾਂ ਪੁੱਤਾਂ ਨੇ ਲਾ ਕੇ ਸਕੀਮ ਮੇਰੀ ਜੇਬ 'ਚ ਪੈਸੇ ਕਢਾ ਲਏ, ਹੁਣ ਤੁਸੀਂ ਪਾਰਟੀ ਕਰੋਗੇ।
ਬਾਪੂ ਹੱਥ ਨਾ ਘੁੱਟ ਕੇ ਨਾ ਰੱਖਿਆ ਕਰ, ਖੁੱਲਾ ਚੱਲਿਆ ਕਰਨ ਦੇ। Smile please.
हरामी हो बेटा।
ਹੱਸਾਂ ਕਾਹਦਾ ਆ, ਜਿਹੜੇ ਚਾਰ ਸੌ ਤੁਸੀਂ ਕਢਾ ਲਏ, ਬਟੂਆ ਤਾਂ ਮਿੱਤਰਾਂ ਦਾ ਖਾਲੀ ਹੋ ਗਿਆ।
ਹੈਂ ਓਏ, ਅੱਜ ਝੰਡਾ ਕਿਵੇਂ ਕੁੱਬਾ ਤੁਰਿਆ ਆਉਂਦਾਗਾ? ਅੱਜ ਤੇ ਪਰਨਾ ਵੀ ਸਹੀ ਬੰਨਿਆਗਾ। ਪਹਿਲਾਂ ਤੇ ਪਰਨਾ ਪੁੱਠਾ ਬੰਨਿਆ ਹੁੰਦਾ ਸੀਗਾ, ਆਪ ਸਹੀ ਤੁਰਦਾ ਹੁੰਦਾ ਸੀਗਾ। ਅੱਜ ਤੇ ਪਰਨਾ ਸਹੀ ਬੰਨਿਆਗਾ, ਆਪ ਪੁੱਠਾ ਤੁਰੀ ਜਾਂਦਾਗਾ। ਚਲੋ ਆਪਾਂ ਝੰਡੇ ਨੂੰ ਰੋਕ ਕੇ ਪੁੱਛਦੇ ਆਂ ਵੀ ਇਹਦੇ ਕੁੱਬੇ ਹੋਣ ਦਾ ਕੀ ਕਾਰਨ ਆ। ਉਹ ਰੁਕ ਰੁਕ ਝੰਡਿਆ, ਕਿਵੇਂ ਕੁੱਬੇ ਹੋਇਆ ਤੁਰਨਾ? ਉਹ ਝੰਡਿਆ, ਅਸੀਂ ਤਾਂ ਸੁਣਿਆ ਸੀ ਵੀ ਤੂੰ ਮੂਹਰੇ ਵੋਟਾਂ 'ਚ ਖੜਾ ਹੋਣਾਗਾ, ਤੂੰ ਤਾਂ ਭਾਸ਼ਣ ਵਧੀਆ ਦਿੰਨਾਗਾ, ਤੂੰ ਤਾਂ ਵੋਟਾਂ ਤੋਂ ਪਹਿਲੀ ਟੂਹਾ ਤੜਾਈ ਫਿਰਦਾਗਾ।
ਓਏ ਆਹ ਭਾਸ਼ਣ ਹੀ ਆ, ਆ ਭਾਸ਼ਣ ਦੇ ਕਾਰਨ ਹੀ ਢੂਹਾ ਤੜਾ ਲਿਆ ਆ। ਤੇਰੇ ਵਰਗੇ ਕਿਸੇ ਨੇ ਮੈਨੂੰ ਪੰਪ ਦੇਤਾ।
ਉਹ ਤੂੰ ਸਿਆਣਾ ਬਾਣਾ ਹੋ ਗਿਆ ਯਾਰ, ਲੋਕਾਂ ਦੇ ਪੰਪਾਂ 'ਚ ਕਿਉਂ ਆਇਆ? ਸਾਨੂੰ ਪਤਾਗਾ ਵੀ ਤੂੰ ਭਾਸ਼ਣ ਵਧੀਆ ਦਿੰਨਾਗਾ।
ਝੰਡਿਆ, ਤੇਰੀ ਢੂਹੀ ਤੇ ਸੱਟ ਕਿਵੇਂ ਵੱਜੀ, ਇਹਦਾ ਕਾਰਨ ਦੱਸ।
ਓਏ ਆ ਭਾਸ਼ਣ ਦੇ ਕਰਕੇ ਮੈਂ ਢੂਹੀ ਤੜਾ ਲਈ। ਆਹ ਆਪਣੇ ਪਿੰਡ ਦੀ ਸੱਥ ਵਾਲਾ ਖੂਹ ਨਹੀਂ ਹੈਗਾ ਜਿਹੜਾ ਖਾਲੀ ਆ ਵਿੱਚੋਂ, ਉਹ ਮੈਨੂੰ ਕਿਸੇ ਨੇ ਤੇਰੇ ਵਰਗੇ ਨੇ ਦਿੱਤਾ ਪੰਪ। ਕਹਿੰਦਾ ਝੰਡਿਆ ਭਾਸ਼ਣ ਬਹੁਤ ਵਧੀਆ ਦਿੰਨਾਗਾ, ਵੀ ਜੇ ਤੈਂ ਆਪਦੇ ਭਾਸ਼ਣ ਤੇ ਲੋਕਾਂ ਦਾ ਇਕੱਠ ਕਰਨਾ ਤਾਂ ਤੂੰ ਐਂ ਕਰ, ਖੂਹ 'ਚ ਉਤਰ ਕੇ ਰੌਲਾ ਪਾਉਣ ਲੱਗ ਜਾ। ਤੇ ਮੈਂ ਉਹਦੀਆਂ ਗੱਲਾਂ ਸੁਣ ਕੇ ਉਹੀ ਕੀਤਾ, ਮੈਂ ਖੂਹ 'ਚ ਉਤਰ ਕੇ ਰੌਲਾ ਪਾਉਣ ਲੱਗ ਗਿਆ। ਉਹ ਕਿਸੇ ਨੂੰ ਲੱਗਿਆ ਵੀ ਕੋਈ ਬੰਦਾ ਖੂਹ 'ਚ ਡਿੱਗ ਪਿਆ, ਇਹ ਦੇਖ ਕੇ ਉੱਥੇ ਇਕੱਠ ਹੋ ਗਿਆ ਤੇ ਉਹਨਾਂ ਨੇ ਮੈਨੂੰ ਸਿਆਣ ਲਿਆ ਖੂਹ 'ਚ ਨੂੰ। ਕਹਿੰਦੇ ਤੂੰ ਖੂਹ 'ਚ ਕੀ ਕਰਦਾਂਗਾ ਝੰਡਿਆ, ਤੂੰ ਤਾਂ ਵੋਟਾਂ 'ਚ ਖੜਾ ਹੋਣਾ ਸੀ, ਤੈਂ ਭਾਸ਼ਣ ਦੇਣਾ ਸੀ। ਤੇ ਉਹ ਮੈਨੂੰ ਦੇਖ ਕੇ ਵੀ ਬੰਦਾ ਆਪਣੇ ਪਿੰਡ ਦਾ ਹੀ ਆ, ਉਹਨਾਂ ਨੇ ਰੱਸਾ ਲਿਆਂਦਾ ਤੇ ਕੱਢਦੇ ਕੱਢਦੇ ਉੱਥੇ ਇਕੱਠ ਹੋ ਗਿਆ। ਮੈਂ ਉਹਨਾਂ ਨੂੰ ਆਪਦਾ ਫਿਰ ਦੌ ਲੱਗ ਗਿਆ ਮੈਨੂੰ, ਮੈਂ ਭਾਸ਼ਣ ਦੇਣ ਲੱਗ ਗਿਆ। ਉਹ ਇੱਕ ਜ਼ਿਆਦੇ ਸਿਆਣਾ ਸੀ, ਉਹਨੂੰ ਮੇਰੇ ਭਾਸ਼ਣ ਦਾ ਥੋੜਾ ਜਿਹਾ ਜੋਸ਼ ਵੱਧ ਆ ਗਿਆ। ਜਦੋਂ ਮੈਂ ਜਮਾ ਕਿਨਾਰੇ ਤੇ ਪੱਤਣ ਤੇ ਆਉਣ ਲੱਗ ਗਿਆ, ਉਹਨੇ ਮੇਰਾ ਭਾਸ਼ਣ ਸੁਣ ਕੇ ਕਹਿਤਾ, ਝੰਡਾ ਸਿੰਘ ਜਿੰਦਾਬਾਦ। ਉਹਨੇ ਇੱਕ ਹੱਥ ਛੱਡਦੇ ਛੱਡਦੇ ਰੱਸੇ ਨੂੰ ਦੋਹੇ ਹੱਥ ਛੱਡਤੇ, ਮੈਂ ਦੜਮ ਫੇਰ ਖੂਹ ਚ, ਉਹਦੇ ਕਰਕੇ ਟੁੱਟ ਗਈ ਢੂਹੀ। ਤੇ ਝੰਡਾ ਸਿੰਘ ਜਿੰਦਾਬਾਦ।
ਲੈ ਵੀ ਝੰਡਿਆ, ਫਿਰ ਹੋ ਗਿਆ ਤੇਰਾ ਜਿੰਦਾਬਾਦ।
ਝੰਡਾ ਸਿੰਘ ਜਿੰਦਾਬਾਦ।
ਆਹੋ ਭਾਈ, ਕਰ ਲੋ ਮਸਕਰੀਆਂ, ਹੋ ਗਿਆ ਝੰਡਾ ਜਿੰਦਾਬਾਦ।
ਝੰਡਾ ਸਿੰਘ ਜਿੰਦਾਬਾਦ, ਸਾਡਾ ਆਉਣ ਵਾਲਾ ਨੇਤਾ ਜਿੰਦਾਬਾਦ, ਝੰਡਾ ਸਿੰਘ ਜਿੰਦਾਬਾਦ।
ਝੰਡਾ ਸਿੰਘ ਜਿੰਦਾਬਾਦ।
ਕਰ ਲੋ ਮਸਕਰੀਆਂ, ਤੁਹਾਡੇ ਦਿਨ ਨੇ।